ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਵਤਾਰ ਸਿੰਘ ਧਰਮ ਸਿੰਘ ਆਲਾ ਜ਼ਿਲ੍ਹਾ ਕਮੇਟੀ ਮੈਂਬਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਮੋਗਾ ਸੋ ਅੱਜ ਜੋਨ ਫਤਿਹਗੜ ਪੰਚਤੂਰ ਦੀ ਪੂਰੀ ਟੀਮ ਤੇ ਨਾਲ ਜੋਨ ਦੇ ਪਿੰਡ ਸੰਘੇੜਾ ਵਿਖੇ ਜਿੱਥੇ ਕਿ ਪੂਰੀ ਇਕਾਈ ਟੀਮ ਨਾਲੇ ਤੇ ਨਾਲ ਹੀ ਪਿੰਡ ਦੇ ਨੌਜਵਾਨ ਭਰਾ ਤੇ ਕਿਸਾਨ ਮਜ਼ਦੂਰ ਸਾਰੇ ਨਾਲ ਨੇ ਜੋ ਨਿੱਜੀਕਰਨ ਨੀਤੀ ਦਾ ਵਿਰੋਧ ਕਰਦੇ ਹੋਏ ਤੇ ਪ੍ਰੀਪੇਡ ਮੀਟਰਾਂ ਦੇ ਖਿਲਾਫ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਉਸੇ ਤਹਿਤ ਅੱਜ ਅਸੀਂ ਪਿੰਡ ਸੰਘੇੜਾ ਦੇ ਵਿੱਚ ਪ੍ਰੀਪੇਡ ਮੀਟਰ 15 ਦੇ ਕਰੀਬ ਉਤਾਰੇ ਨੇ ਦੂਸਰੀ ਗੱਲ ਇਹ ਆ ਵੀ ਇਹ ਹੜਪੀਟ ਲੋਕ ਨੇ ਸੰਘੇੜਾ ਪਿੰਡ ਦਰਿਆ ਦਾ ਏਰੀਆ ਹੈ ਬੰਨ ਦੇ ਅੰਦਰਲੀ ਸਾਈਡ ਰਹਿੰਦੇ ਨੇ ਸੋ ਜਦੋਂ ਦਾ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਏ ਉਦੋਂ ਦਾ ਸਰਕਾਰ ਦੇ ਆ ਜਾਂਦੀ ਸਾਰਾ ਕੁਝ ਪੁਲਿਸ ਚੜ ਕੇ ਆ ਜਾਂਦੀ ਆ ਤੇ ਜਦੋਂ ਫਸਲ ਮਰਦੀ ਏ ਮੀਂਹ ਨਾਲ ਮਰਦੀ ਏ ਜਾਂ ਦਰਿਆ ਦੇ ਪਾਣੀ ਨਾਲ ਉਦੋਂ ਕੋਈ ਸਰਕਾਰ ਇਥੇ ਸੁੱਖ ਸਹੂਲਤ ਕੋਈ ਨਹੀਂ ਕੀ ਕੋਈ ਸਹਾਇਤਾ ਨਹੀਂ ਕੀ ਸੋ ਅਸੀਂ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਇਹ ਪ੍ਰੀਪੇਡ ਮੀਟਰ ਉਤਾਰ ਕੇ ਤੇ ਪਾਵਰਕਾਮ ਦਫਤਰ ਫਤੇਗੜ ਪੰਜਤੂਰ ਐਸ ਡੀਓ ਨੂੰ ਜਮਾ ਕਰਾਵਾਂਗੇ ਤੇ ਨਾਲ ਸਾਡੀ ਚੇਤਾਵਨੀਆਂ ਪਾਵਰਕਾਮ ਦੇ ਅਧਿਕਾਰੀਆਂ ਨੂੰ ਐਸ ਡੀਓ ਜਈ ਤੇ ਬਾਕੀ ਮੁਲਾਜ਼ਮਾਂ ਨੂੰ ਜਿਹੜੇ ਕਿ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਚੋਰੀ ਤਾਰਾ ਕੱਟਦੇ ਆ ਸ਼ਰਮਨਾਕ ਗੱਲ ਏ ਦੂਸਰੀ ਗੱਲ ਆ ਜਿਹੜੇ ਅੱਜ ਮੀਟਰ ਉਤਾਰੇ ਨੇ ਜੇਕਰ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਂ ਪ੍ਰੀਪੇਡ ਮੀਟਰ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਜਥੇਬੰਦੀ ਵੱਲੋਂ ਸਖਤ ਸਟੈਂਡ ਲਿਆ ਜਾਊਗਾ ਤੇ ਪਾਵਰਕਾਮ ਫਤੇਗੜ ਪੰਚਤੂਰ ਦਾ ਦਫ਼ਤਰ ਘੇਰਿਆ ਜਾਊਗਾ ਤੇ ਜੇਕਰ ਇੱਥੇ ਬਿਜਲੀ ਮੁਲਾਜ਼ਮ ਤਾਰਾਂ ਕੱਟਣ ਆਉਂਦੇ ਨੇ ਤਾਂ ਉਹਨਾਂ ਦਾ ਇੱਥੇ ਘਰਾਓ ਕੀਤਾ ਜਾਏਗਾ ਪਿੰਡ ਦੀ ਇਕਾਈ ਵੱਲੋਂ ਜੋਨ ਜ਼ਿਲ੍ਹਾ ਸੂਬਾ ਨਾਲ ਖੜਾ ਪਿੰਡ ਦੇ ਸੋ ਸਾਡੀ ਬੇਨਤੀ ਆ ਸਰਕਾਰ ਨੂੰ ਵੀ ਵੀ ਪ੍ਰੀਪੇਡ ਮੀਟਰਾਂ ਦੀ ਜਿਹੜੀ ਨੀਤੀ ਹੈ ਉਹ ਰੱਦ ਕੀਤੀ ਜਾਵੇ ਟੋਕਰੀ 'ਚ ਸੁੱਟਿਆ ਜਾਵੇ ਤੇ 1948 ਐਕਟ ਬਹਾਲ ਕੀਤਾ ਜਾਵੇ ਜਿਹੜੀਆਂ 80000 ਸਾਮੀਆਂ ਖਾਲੀ ਪਈਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ